ਥੋੜਾ ਜਿਹਾ ਹਿੰਟ ਤਾਂ ਦੇ ਦਿਓ ਮਾੜਾ ਮੋਟਾ ਆਪਣੇ ਕਿਰਦਾਰ ਬਾਰੇ।
ਮੈਂ ਕਿਰਦਾਰ ਦਾ ਦੋਸਤ ਤੇ ਦੋਸਤ ਹੀ ਹੁੰਦਾ, ਤੁਸੀਂ ਸਮਝ ਤੇ ਗਏ ਹੋ ਫਿਰ ਮੇਰਾ ਕਿਰਦਾਰ।
ਹਾਂ, ਦੋਸਤ ਤੇ ਦੋਸਤ ਹੀ ਹੁੰਦਾ ਆ। ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਹਮੇਸ਼ਾ ਗਾਣਾ ਸੁਣਦੇ ਆਏ ਹਨਾ, ਫਿਰ ਜਦੋਂ ਖਤਮ ਹੋ ਜਾਂਦੀ ਆ ਤੇ ਉਦੋਂ ਫਿਰ ਕੀ ਕਰਦਾ ਇਹ ਦੋਸਤ, ਲਿਆ ਕੇ ਦਿੰਦਾ ਉਹਨੂੰ?
ਨਹੀਂ, ਇਹ ਅੱਛਾ, ਅਸਲ ਦੇ ਵਿੱਚ ਇਕੱਲਾ ਇਹੀ ਦੋਸਤ ਹੈ ਜਿਹੜਾ ਨਹੀਂ ਖਾਂਦਾ, ਬਾਕੀ ਸਾਰੇ ਹੀ ਖਾਂਦੇ।
ਉਹ ਵਾਲਾ ਦੋਸਤ ਤਾਂ ਨਹੀਂ ਹੈ ਕਿ ਮੈਂ ਨਹੀਂ ਖਾਣੀ, ਬਾਕੀ ਸਾਰਿਆਂ ਨੂੰ ਲਾਉਣਾ ਹੈ ਖਾਣਾ, ਹੈ ਨਾ?
ਮੈਂ ਉਹ ਵਾਲਾ ਦੋਸਤ ਹਾਂ, ਮੈਂ ਨਹੀਂ ਖਾਣੀ, ਮੈਨੂੰ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਜਾਓ।
ਪਈ ਫਿਲਮ ਦੇ ਵਿੱਚ।
ਕੁੱਟ ਪੈ ਚੱਲੀ ਸੀ,
ਹਾਂ ਹਾਂ ਹਾਂ
ਹਾਂ ਹਾਂ, ਧਿਆਨ ਕਹਿੰਦੇ ਹਾਂ ਹਾਂ ਹਾਂ।
ਹਾਂ ਹਾਂ।
ਕੁੱਟ ਪਈ ਸੀ, ਘੇਰਿਆ ਚੱਲਾ ਸੀ ਮੈਂ ਗੁੰਡਿਆਂ ਦੇ ਵਿੱਚ। ਮਾਹੌਲ ਇਹੋ ਜਿਹਾ ਕ੍ਰੀਏਟ ਹੋ ਗਿਆ ਕਿ ਮੈਨੂੰ ਅਨਾਰਕਲੀ ਵਾਲੇ ਕੱਪੜੇ ਪਾ ਕੇ ਜਾਣਾ ਪੈਂਦਾ।
ਪਰ ਜਿਵੇਂ ਤੁਸੀਂ ਅੱਗੇ ਹੱਸਦੇ ਹੋ ਨਾ, ਇਹ 'ਚ ਥੋੜ੍ਹਾ ਜਿਹਾ ਜ਼ਿਆਦਾ ਹੱਸੋਗੇ, ਇਹ 'ਚ ਕਾਫੀ ਜ਼ਿਆਦਾ ਹੱਸੋਗੇ।
ਅਸੀਂ ਹਮੇਸ਼ਾ
ਬਿਲਕੁਲ, ਇਹ 'ਚ ਜ਼ਿਆਦਾ ਨਹੀਂ।
ਹਾਂ
ਤੁਹਾਡੇ ਦੋਵਾਂ ਦੀ ਇੱਕ ਵੀਡੀਓ ਆ ਰਿਕਸ਼ੇ ਵਾਲੀ, ਉਹ ਉਸੇ ਸੈੱਟ ਦੀ ਹੈ?
ਹਾਂ ਹਾਂ,
ਹਾਂ, ਵੇਖਿਆ ਤੁਸੀਂ?
ਹਾਂ, ਉਸੇ ਸੈੱਟ ਦੀ ਹੈ।
ਉਸੇ ਸੈੱਟ ਦੀ, ਉਸੇ ਸੈੱਟ ਦੀ। ਹਾਂ,
ਉਸੇ ਸੈੱਟ ਦੀ ਜੀ, ਉਸੇ ਸੈੱਟ ਦੀ।
ਅੱਗੇ ਅੱਗੇ ਅੱਗੇ।
ਬਹੁਤ ਫਨ ਕੀਤਾ
ਮੈਂ ਕਿਹਾ ਉਹ ਤੁਹਾਨੂੰ ਝੂਟਾ ਦਵਾਂ, ਫਿਰ ਬਸ ਅਸੀਂ ਝੂਟੇ ਮਾਟੇ ਕਰ ਲਾਂਗੇ।
ਫਿਲਮ 'ਚ, ਸੱਚੀ ਬੜਾ ਇੰਜੋਏ ਕੀਤਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ Rozana Spokesman ਦੇ ਸਵਾਗਤ ਕਰ ਰਹੀ ਹਾਂ। ਬਹੁਤ ਜਲਦੀ ਸਿਨੇਮਾ ਘਰਾਂ ਦੇ ਵਿੱਚ ਫਿਲਮ ਆਉਣ ਵਾਲੀ ਆ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਸੋ ਅੱਜ ਜੀ ਫਿਲਮ ਦਾ ਪੋਸਟਰ ਲਾਂਚ ਹੋਇਆ, ਸੋ ਸਾਰੇ ਕਲਾਕਾਰਾਂ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ ਆਪਾਂ। ਸੋ honey mattu ਤੇ ਨੇਹਾ ਦਿਆਲ ਮੈਮ ਸਾਡੇ ਨਾਲ ਦੀ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਦਾ ਕਿਰਦਾਰ ਹੋਣ ਵਾਲਾ ਉਹਨਾਂ ਦਾ ਇਸ ਮੂਵੀ ਦੇ ਵਿੱਚ, ਐਂਡ ਹੋਰ ਵੀ ਗੱਲਾਂ ਬਾਤਾਂ ਕਰਦੇ ਆ। ਸਤਿ ਸ਼੍ਰੀ ਅਕਾਲ ਜੀ,
ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਬਹੁਤ ਵਧੀਆ ਹੈ ਨਾ, ਅੰਮ੍ਰਿਤਸਰੋਂ ਆਏ ਹੋ ਬਈ, ਹੈ ਨਾ? ਸਹੀ ਰਿਹਾ ਸਭ ਸਿਸਟਮ ਹੈ?
ਬਿਲਕੁਲ।
ਬਹੁਤ ਵਧੀਆ ਜੀ।
ਠੀਕ ਹੈ। ਫਿਲਮ ਆ ਰਹੀ ਤੁਹਾਡੀ ਬਹੁਤ ਜਲਦੀ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਸੋ ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ, ਪਲੀਜ਼ ਅਸੀਂ ਪੁੱਛਣਾ ਚਾਹਾਂਗੇ ਤੁਹਾਨੂੰ।
ਐਕਸਪੀਰੀਅੰਸ ਯਾਰ ਬਹੁਤ ਵਧੀਆ ਰਿਹਾ, ਖੁੱਲ ਮਿਲੀ ਹੋਈ ਸੀ, ਬਹੁਤ ਅੱਛਾ ਲੱਗਾ ਕਿ ਵੀ ਜੋ ਅਸੀਂ ਚਾਹ ਰਹੇ ਸੀ ਅਸੀਂ ਉਹ ਪਰਫਾਰਮ ਕਰ ਰਹੇ ਸੀ, ਇਸ ਚੀਜ਼ ਦੀ ਬੜੀ ਖੁਸ਼ੀ ਸੀ,
ਇਹ ਗੱਲ ਤਾਂ ਹੈਗੀ
ਕਿਵੇਂ ਕਿ
ਹੈ ਨਾ।
ਆ ਕਿ ਕੋਈ ਰੋਕ ਟੋਕ ਨਹੀਂ।
ਹਾਂ, ਰੋਕ ਟੋਕ ਨਹੀਂ ਸੀ।
ਮੂਵੀ ਦੇ ਵਿੱਚ?
ਹਾਂ, ਮੀਨਸ ਹਾਲਾਂਕਿ ਕਿਸੇ 'ਚ ਵੀ ਨਹੀਂ ਹੁੰਦੀ, ਪਰ ਇਹ ਫਿਲਮ 'ਚ ਇੱਕ ਵਾਈਬ ਇਦਾਂ ਦੀ ਸੀਗੀ ਕਿ ਖੁੱਲ ਕੇ ਪਰਫਾਰਮ ਕੀਤਾ ਵੀ ਕੋਈ ਇਦਾਂ ਦਾ ਕੋਈ ਮਾਹੌਲ ਨਹੀਂ ਸੀਗਾ।
ਹਾਂ ਹਾਂ ਹਾਂ
ਸਾਰੇ ਜਿੱਦਾਂ ਮੈਂ ਅੱਗੇ ਵੀ ਬਾਰ-ਬਾਰ ਕਹਿਣਾ ਵੀ ਫਿਲਮ ਇਕੱਲੀ ਕਹਿਣ ਨੂੰ ਵਧੀਆ ਨਹੀਂ, ਸੱਚੀ ਵਧੀਆ ਫਿਲਮ ਬਣੀ ਹੈ।
ਜੀ, ਤੇ ਤੁਹਾਡਾ ਕਿਰਦਾਰ ਵੀ ਬਹੁਤ ਪਿਆਰਾ ਹੋਣ ਵਾਲਾ ਨਾ, ਥੋੜਾ ਜਿਹਾ ਹਿੰਟ ਤਾਂ ਦੇ ਦਿਓ ਮਾੜਾ ਮੋਟਾ ਆਪਣੇ ਕਿਰਦਾਰ ਬਾਰੇ।
ਨਹੀਂ, ਮੈਂ ਕਿਰਦਾਰ ਦਾ ਹਿੰਟ ਤੁਹਾਨੂੰ ਦੇ ਦਿੰਦਾ, ਦੇਖੇ, ਮੈਂ ਦੇ ਦਿੰਦਾ।
ਇੱਧਰ ਦੇਖੋ।
ਦੋਸਤ ਤੇ ਦੋਸਤ ਹੀ ਹੁੰਦਾ, ਤੁਸੀਂ ਸਮਝ ਤੇ ਗਏ ਹੋ ਫਿਰ ਮੇਰਾ ਕਿਰਦਾਰ।
ਹਾਂ, ਦੋਸਤ ਤੇ ਦੋਸਤ ਹੀ ਹੁੰਦਾ ਆ, ਭਾਵੇਂ ਉਹ ਚੰਗੇ ਕੰਮਾਂ ਦੇ ਵਿੱਚ ਨਾਲ ਹੋਵੇ, ਭਾਵੇਂ ਮਾੜੇ ਕੰਮਾਂ ਦੇ ਵਿੱਚ ਨਾਲ ਹੋਵੇ, ਹੈ ਨਾ?
ਮਾੜੇ ਕੰਮਾਂ 'ਚ ਨਾਲ ਹੋਵੇ।
ਅੱਛਾ,
ਹਾਂ
ਤੇ ਬਸ ਦੋਸਤ ਨੇ ਫਿਰ ਸਾਥ ਦਿੱਤਾ ਵੀ ਹੈ ਤੇ ਬਚਾਇਆ ਵੀ ਹੈ।
ਬਚਾਇਆ ਵੀ ਹੈ, ਹੈ ਨਾ?
ਬਿਲਕੁਲ।
ਉਹ ਮੂਵੀ ਦੇ ਟਾਈਟਲ ਤੋਂ ਹੀ ਆਪਾਂ ਉਹ ਲਗਾ ਸਕਦੇ ਹਾਂ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਹਮੇਸ਼ਾ ਗਾਣਾ ਸੁਣਦੇ ਆਏ ਹੈ ਨਾ, ਫਿਰ ਜਦੋਂ ਖਤਮ ਹੋ ਜਾਂਦੀ ਆ ਤੇ ਉਦੋਂ ਫਿਰ ਕੀ ਕਰਦਾ ਇਹ ਦੋਸਤ, ਲਿਆ ਕੇ ਦਿੰਦਾ ਉਹਨੂੰ?
ਯਾਰੋ, ਨਹੀਂ, ਇਹ ਅੱਛਾ, ਅਸਲ ਦੇ ਵਿੱਚ ਇਕੱਲਾ ਇਹੀ ਦੋਸਤ ਹੈ ਜਿਹੜਾ ਨਹੀਂ ਖਾਂਦਾ, ਬਾਕੀ ਸਾਰੇ ਹੀ ਖਾਂਦੇ।
ਉਲਟ ਚੱਲਿਆ ਕੰਮ ਕਿ ਇਹ ਨਹੀਂ ਇਹ ਖਾਂਦਾ ਤੇ ਇਹਨੂੰ ਵੀ ਨਾਲ ਤਲਬ ਲੱਗੀ, ਇਕੱਲਾ ਇਹੀ ਨਹੀਂ ਖਾਂਦਾ, ਬਾਕੀ ਸਾਰੇ ਹੀ ਖਾਂਦੇ ਆ।
ਅੱਛਾ। ਹਾਂ।
ਇਹਨੇ ਹੀ ਦੋਸਤ ਨਾਲ ਰਲ ਕੇ ਜਾਂ ਦੋਸਤ ਨੇ ਸਾਰਿਆਂ ਨਾਲ ਦੋਸਤ ਨੇ ਹੀ ਸਾਰੀ ਪਲੈਨਿੰਗ ਬਣਾਈ ਹੁੰਦੀ ਵੀ ਇੱਦਾਂ ਇੱਦਾਂ ਕਰਕੇ, ਮਤਲਬ ਮੇਰੇ ਦੋਸਤ ਨੇ, ਕਿਉਂਕਿ ਮੈਂ ਤੇ ਖਾਂਦਾ ਨਹੀਂ, ਕਿ ਮੈਨੂੰ ਕੋਈ ਲੈਣਾ ਦੇਣਾ ਨਹੀਂ ਵੀ ਇਹ ਚੀਜ਼ ਨਾਲ ਵੀ ਕਿੱਥੋਂ ਲਿਆਉਣੀ, ਕੀ ਕਰਨਾ, ਕਿਵੇਂ ਕਰਨੀ ਹੈ।
ਹੂੰ। ਇਹ ਉਹ ਵਾਲਾ ਦੋਸਤ ਤਾਂ ਨਹੀਂ ਹੈ ਕਿ ਮੈਂ ਨਹੀਂ ਖਾਣੀ, ਬਾਕੀ ਸਾਰਿਆਂ ਨੂੰ ਲਾਉਣਾ ਹੈ ਖਾਣਾ, ਹੈ ਨਾ?
ਮੈਂ ਉਹ ਵਾਲਾ ਦੋਸਤ ਹਾਂ, ਮੈਂ ਨਹੀਂ ਖਾਣੀ, ਮੈਨੂੰ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਜਾਓ। ਇਹ ਉਹ ਵਾਲਾ ਦੋਸਤ ਹੈ, ਜਾਓ।
ਅੱਛਾ।
ਇਹ ਬਸ ਦੋਸਤ ਹੈਲਪ ਕਰਨ ਚੱਲ ਗਿਆ ਨਾਲ ਵੀ ਦੋਸਤ ਆ ਯਾਰ, ਚੱਲ ਯਾਰ।
ਤੇ ਫਸਿਆ ਕਿੰਨੀ ਵਾਰ ਆ ਦੋਸਤ ਹੈਲਪ ਕਰਦੇ ਕਰਦੇ ਫਿਰ?
ਕਾਫੀ ਵਾਰੀ, ਕਾਫੀ ਵਾਰੀ ਦੋ ਕੁੱਟ
ਕਾਫੀ ਵਾਰੀ। ਕੁੱਟ ਕੱਟ ਪਈ ਫਿਲਮ ਦੇ ਵਿੱਚ?
ਹਾਂ ਹਾਂ
ਪੈ ਚੱਲੀ ਸੀ,
ਹਾਂ ਹਾਂ, ਕਹਿੰਦੇ ਹਾਂ ਹਾਂ ਹਾਂ।
ਕੁੱਟ ਪਈ ਸੀ, ਘੇਰਿਆ ਚੱਲਣਾ ਸੀ ਮੈਂ ਗੁੰਡਿਆਂ ਦੇ ਵਿੱਚ।
ਅੱਛਾ।
ਤੁਸੀਂ ਗੁੰਡੇ ਸਮਝ ਸਕਦੇ ਹੋ ਵੀ ਕਿੱਦਾਂ ਦਾ ਕੁਛ। ਇੱਕ ਛੋਟੀ ਜਿਹੀ ਸਾਡੀ ਕਹਾਣੀ ਉਹਦੇ ਵਿੱਚ ਕਿ ਉਹ ਮਾਹੌਲ ਇਹੋ ਜਿਹਾ ਕ੍ਰੀਏਟ ਹੋ ਗਿਆ ਕਿ ਮੈਨੂੰ ਅਨਾਰਕਲੀ ਵਾਲੇ ਕੱਪੜੇ ਪਾ ਕੇ ਜਾਣਾ ਪੈਂਦਾ ਤੇ ਮੈਂ ਸ਼ਰਾਬੀਆਂ 'ਚ ਘੇਰਿਆ ਜਾਂਦਾ।
ਅੱਛਾ ਜੀ। ਘੇਰਿਆ ਜਾਂਦੇ, ਠੀਕ ਹੈ ਜੀ, ਠੀਕ ਹੈ। ਥੋੜਾ ਜਿਹਾ ਹਿੰਟ ਤਾਂ ਦਿਓ ਮੈਮ ਆਪਣੇ ਥੋੜਾ ਜਿਹਾ ਕਰੈਕਟਰ ਦਾ, ਅਸੀਂ ਤੁਹਾਡੇ ਤੋਂ ਵੀ ਕੁਝ ਪੁੱਛੀਏ ਉਸ ਹਿਸਾਬ ਦਾ ਫਿਰ।
ਯਾਰ ਦੇਖੋ,
ਉਹ ਮਿਸਟਰੀ ਹੈਗਾ ਜੀ ਇਹ ਕਰੈਕਟਰ, ਉਹ ਜੇ ਖੁੱਲ ਗਿਆ ਨਾ।
ਨਹੀਂ ਨਹੀਂ, ਹਾਂ ਹੈ ਤੇ ਉਹ, ਹਾਂ ਉਹ ਮਿਸਟਰੀ ਹੈ, ਪਰ ਜਿਵੇਂ ਤੁਸੀਂ ਅੱਗੇ ਹੱਸਦੇ ਹੋ ਨਾ, ਇਹ 'ਚ ਥੋੜ੍ਹਾ ਜਿਹਾ ਜ਼ਿਆਦਾ ਹੱਸੋਗੇ, ਇਹ 'ਚ ਕਾਫੀ ਜ਼ਿਆਦਾ ਹੱਸੋਗੇ।
ਹੂੰ ਹੂੰ। ਅਸੀਂ ਹਮੇਸ਼ਾ ਤੋਂ ਦੋਵਾਂ ਜਣਿਆਂ ਦੇ ਕਰੈਕਟਰਸ ਨੂੰ ਅਸੀਂ ਬਹੁਤ ਪਸੰਦ ਕਰਦੇ ਹਾਂ, ਦਰਸ਼ਕ ਵੀ ਕਰਦੇ ਨੇ।
ਬਿਲਕੁਲ
ਸੋ ਇਸ ਮੂਵੀ ਦੇ ਵਿੱਚ ਕਰੈਕਟਰ ਕੁਝ ਡਿਫਰੈਂਟ ਹੋਣ ਵਾਲਾ ਹੈ ਬਾਕੀਆਂ ਨਾਲੋਂ?
ਮੈਂ ਕਹਿੰਦੀ ਸਾਰੇ ਦੇ ਸਾਰੇ ਇੱਕ ਦੂਸਰੇ ਤੋਂ ਡਿਫਰੈਂਟ ਕਰੈਕਟਰ ਹੈਗੇ ਹੈ,
ਡਿਫਰੈਂਟ ਕਿਰਦਾਰ ਇਨ ਦੀ ਸੈਂਸ ਇਹ ਹੈ ਕਿ ਜਿਹੜਾ ਕਿਰਦਾਰ ਲਿਖਿਆ ਗਿਆ ਇਹਨਾਂ ਦਾ, ਉਹ
ਓਕੇ। ਹੂੰ।
ਉਹ ਕਿਰਦਾਰ ਹੀ ਅਲੱਗ ਹੈ।
ਪਲੇ ਕਿਰਦਾਰ ਹੀ ਅਲੱਗ ਆ।
ਕਿਰਦਾਰ ਹੀ
ਔਰ ਇਹਨਾਂ ਨੇ ਪਲੇ ਬਹੁਤ ਵਧੀਆ, ਜਿਹੜੇ ਜਿਹੜੇ ਆਰਟਿਸਟ ਦੇ ਹੱਥ ਜਿਹੜਾ ਜਿਹੜਾ ਕਰੈਕਟਰ ਹੈ, ਉਹ ਸਾਰਿਆਂ ਨੇ ਬੜਾ ਵਧੀਆ ਪਲੇ ਕੀਤਾ। ਉਹ ਹੂਬਹੂ ਐਂ ਲੱਗ ਰਿਹਾ ਸੀਗਾ ਵੀ ਜਿਵੇਂ ਅਸੀਂ ਦੀਦਾਰ ਬਾਈ ਦੀ ਗੱਲ, ਚਲੋ ਡਰਾਈਵਰ ਇਹਨਾਂ ਨੂੰ ਉਂਗਲੀ ਕਰਤੀ, ਉਹ ਲੱਗਦੇ ਹੀ ਯਾਰ।
ਹਾਂ ਹਾਂ ਸੱਚੀ।
ਅੱਛਾ, ਡਰਾਈਵਰਾਂ ਨੂੰ ਅਮਲੀ ਕਿਹਾ ਜਾਂਦਾ?
ਮੈਂ ਕਹਿ ਨਹੀਂ ਸਕਦਾ, ਮੈਂ ਨਹੀਂ ਕਹਿ
ਨਹੀਂ ਨਹੀਂ,
ਹਾਂ ਨਹੀਂ
ਸਕਦਾ।
ਕਿਹਾ ਨਹੀਂ, ਪਿੰਡਾਂ ਦੇ ਵਿੱਚ ਕਹਿੰਦੇ ਆ ਨਾ ਇਦਾਂ।
ਹਾਂ ਨਹੀਂ, ਮਤਲਬ ਚਲੋ ਜਿਹੜੇ ਜੋ ਕਹਿੰਦੇ ਹੋਣਗੇ ਉਹ ਕਹਿੰਦੇ ਹੋਣਗੇ, ਪਰ ਇਹ ਗੱਲ ਹੈਗੀ ਕਿ ਜਿਹੜਾ ਇਹਦੇ ਵਿੱਚ ਜੋ ਕਰੈਕਟਰ ਹੈ ਨਾ, ਉਹ ਐਦਾਂ ਲੱਗਦਾ ਕਿ ਐਕਚੁਅਲ 'ਚ ਇਹੀ ਹੀ ਹੈ।
ਹਾਂ, ਕਹਿੰਦੇ, ਅਸੀਂ ਨਹੀਂ ਕਹਿਣਾ।
ਇਹ ਵੀ ਇਹੀ ਲੱਗਦਾ, ਸਹੀ ਗੱਲ, ਐਕਚੁਅਲ ਚ ਇਹੀ ਲੱਗਦਾ।
ਹਾਂ, ਜਿਵੇਂ ਤੁਸੀਂ ਭਾਜੀ ਨੂੰ ਦੇਖੋਗੇ ਤੁਸੀਂ ਤਾਂ ਵੀ ਇਹੀ ਕਹੋਗੇ।
ਇਹ ਦੋਸਤ ਇਹੀ ਹੋ ਸਕਦਾ ਜਿਹੜਾ ਸਾਥ ਨਹੀਂ ਦੇਗਾ।
ਹੂੰ ਹੂੰ।
ਉਹ
ਸੌਰੀ ਨਾ। ਅੱਛਾ, ਠੀਕ ਹੈ।
ਹਾਂ
ਤੁਹਾਨੂੰ ਲੱਗੇਗਾ ਵੀ ਯਾਰ ਇਹਨੇ ਨਾ ਹੀ ਕਰਨੀ ਸੀ, ਇਹਨੇ
ਇਹਨੇ ਨਾ ਹੀ ਕਰਨੀ, ਇਦਾਂ ਦਾ ਦੋਸਤ ਹੈ ਨਾ ਜ਼ਿੰਦਗੀ 'ਚ ਕਿੱਦਾਂ ਆ ਗਿਆ ਹੈ ਨਾ।
ਹਾਂ,
ਹਰ ਇੱਕ ਕਰੈਕਟਰ ਤੁਸੀਂ ਸੁੱਖੀ ਭਾਜੀ ਨੂੰ ਵੇਖੋਗੇ ਤੁਹਾਨੂੰ ਲੱਗੇਗਾ ਕਿ ਇਹ ਉਹ ਸਰਪੰਚ ਆ ਕਿ ਜਿਹਦੀ ਕੋਈ ਗੱਲ ਨਹੀਂ ਸੁਣਦਾ ਪਿਆ।
ਹਾਏ ਹਾਏ, ਵਿਚਾਰਾ ਸਰਪੰਚ ਤਾਂ ਸੋਚਦਾ ਹੋਣਾ ਮੈਂ ਕਿਹੜੀ ਘੜੀ ਵੋਟਾਂ ਪਾ ਕੇ ਜਿੱਤ ਗਿਆ ਹੈ।
ਬਸ ਹੁਣ ਜ਼ਿਆਦਾ ਕੁਛ ਰਿਵੀਲ ਨਹੀਂ
ਮਤਲਬ ਛੋਟੇ ਪਿੰਡ ਦੀ ਕਹਾਣੀ ਹੈ। ਹਾਂ,
ਹਾਂ,
ਕਰਨਾ ਯਾਰ, ਫਿਲਮ ਦੇਖੋ।
ਛੋਟੇ ਪਿੰਡ ਦੀ ਕਹਾਣੀ ਆ, ਬਹੁਤ ਪਿਆਰੀ ਕਹਾਣੀ ਹੈ।
ਓਕੇ, ਠੀਕ ਹੈ ਜੀ।
ਤੇ ਛੋਟਾ ਪਿੰਡ ਇੱਕ ਪਰਿਵਾਰ ਵਾਂਗੂ ਹੀ ਆ, 10-12 ਜੀ ਨੇ ਤੇ ਕੋਈ ਕਿਸੇ ਦੀ ਸੁਣ ਰਿਹਾ, ਕੋਈ ਨਹੀਂ ਸੁਣ ਰਿਹਾ, ਬਸ ਇਹੀ ਕੁਛ ਚੱਲ ਰਿਹਾ।
ਹੂੰ
ਤੁਸੀਂ ਫਿਲਮ ਦੇ ਵਿੱਚ ਸਾਰਿਆਂ ਦੀ ਸੁਣੀ ਹੈ? ਆਈ ਮੀਨ ਸਾਰਿਆਂ ਨੇ ਕੀਤੀ ਹੈ, ਮਤਲਬ ਸੁਣੀ ਸਾਰਿਆਂ ਦੀ?
ਬਹੁਤ ਬਹੁਤ ਮਸਤੀ। ਮੈਂ ਕਹਿੰਦੀ ਹਾਂ ਕਿ ਜਿੰਨਾ ਇਸ ਫਿਲਮ 'ਚ ਫਨ ਕੀਤਾ ਨਾ ਆਪਾਂ।
ਹੂੰ ਨਹੀਂ
ਤੁਹਾਡੇ ਦੋਵਾਂ ਦੀ ਇੱਕ ਵੀਡੀਓ ਆ ਰਿਕਸ਼ੇ ਵਾਲੀ, ਉਹ ਉਸੇ ਸੈੱਟ ਦੀ ਹੈ?
ਹਾਂ, ਵੇਖਿਆ ਤੁਸੀਂ?
ਹਾਂ, ਉਸੇ ਸੈੱਟ ਦੀ, ਉਸੇ ਸੈੱਟ ਦੀ।
ਹਾਂ, ਉਸੇ ਸੈੱਟ ਦੀ ਹੈ।
ਸੈੱਟ ਦੀ ਜੇ, ਉਸੇ ਸੈੱਟ ਦੀ ਬਹੁਤ ਫਨ ਕੀਤਾ ਫਿਰ।
ਓਕੇ ਓਕੇ ਓਕੇ, ਉਹ ਬੜੀ ਪਿਆਰੀ ਵੀਡੀਓ ਲੱਗੀ।
ਹਾਂ, ਉਹ ਐਕਚੁਅਲੀ ਕੀ ਸੀਗਾ ਕਿ ਉਹ ਅਸੀਂ ਜਿਹੜੇ ਹੋਟਲ 'ਚ ਹੈਗੇ ਸੀ ਨਾ, ਉਹਨਾਂ ਦਾ ਆਪਣਾ ਸੀਗਾ ਉਹ, ਉਹਨਾਂ ਨੇ ਆਪਣਾ ਸਮਾਨ ਸਮੂਨ ਢੋਣ ਵਾਸਤੇ ਰੱਖਿਆ ਹੋਇਆ ਸੀ।
ਉਹ ਤੇ ਕੁਛ ਸਬਜੀ ਸੁਬਜੀ ਲਿਆਉਣ ਵਾਸਤੇ ਰੱਖਿਆ ਸੀ।
ਤੇ ਤੁਸੀਂ ਆਪ।
ਹਾਂ, ਤੇ ਅਸੀਂ ਵੇਖਿਆ ਕਿ ਅਸੀਂ ਕਿਹਾ ਯਾਰ, ਇਹਨਾਂ ਦਾ ਹੀ ਲੱਗਦਾ ਵਾ ਰਿਕਸ਼ਾ।
ਹਾਂ
ਤੇ ਮੈਂ ਕਿਹਾ ਭਾਜੀ ਉਹ ਫਿਰ ਕਰੀਏ ਟਰਾਈ ਜਰਾ, ਕਿਉਂ ਨਹੀਂ, ਮੈਂ ਕਿਹਾ ਉਹ ਤੁਹਾਨੂੰ ਝੂਟਾ ਦਵਾਂ।
ਚਲੋ ਆ ਨੇਹਾ,
ਫਿਰ ਬਸ ਅਸੀਂ ਝੂਟੇ ਮਾਟੇ ਕਰਨ ਲੱਗ ਗਏ।
ਫਿਲਮ 'ਚ ਸੱਚੀ ਬੜਾ ਇੰਜੋਏ ਕੀਤਾ ਜੇ ਤੇ ਫਿਲਮ ਜ਼ਰੂਰ ਵੇਖਿਓ ਸਾਡੀ, ਮੁੱਕ ਗਈ ਫੀਮ ਡੱਬੀ ਚੋਂ ਯਾਰੋ।
ਹਾਂ ਜੀ, ਮੇਰੇ ਸਵਾਲ ਹਜੇ ਖਤਮ ਨਹੀਂ ਹੋ ਰਹੇ, ਦੋ ਤਿੰਨ ਸਵਾਲ ਹੋਰ ਨੇ, ਉਸ ਤੋਂ ਬਾਅਦ ਉਹਨਾਂ ਨੇ ਕੰਟੀਨਿਊ ਕਰਨਾ ਆ। ਥੀਏਟਰ ਕੀਤਾ ਤੁਸੀਂ ਦੋਵਾਂ ਨੇ ਐਂਡ I ਮੀਨ ਸਾਨੂੰ ਪਤਾ ਤੁਹਾਡੀ ਜਰਨੀ the and all that, ਤੁਸੀਂ ਦੋਵੇਂ ਅੰਮ੍ਰਿਤਸਰ ਤੋਂ, ਨਾਟਸ਼ਾਲਾ ਦੇ ਵਿੱਚ ਪਰਫਾਰਮ ਕੀਤਾ ਹੋਣਾ ਬਹੁਤ ਵਾਰੀ, ਹੈ ਨਾ?
ਹਾਂ, ਅਸੀਂ ਬਹੁਤ ਨਾਟਕ ਕੀਤੇ ਇਕੱਠੇ ਨਾਟਸ਼ਾਲਾ 'ਚ, ਹਾਂਜੀ।
ਇਕੱਠੇ ਕੀਤੇ ਆ। ਕਿਵੇਂ ਦਾ ਐਕਸਪੀਰੀਅੰਸ ਹੁੰਦਾ ਜਦੋਂ ਉੱਥੋਂ ਬੰਦਾ ਸਿੱਖ ਕੇ ਇੰਡਸਟਰੀ ਦੇ ਵਿੱਚ ਆਉਂਦਾ, ਕਿਉਂਕਿ ਉਹ ਨਾਟਸ਼ਾਲਾ ਦੇ ਵਿੱਚ ਕਲਾਕਾਰ ਦੀ ਨਾ ਵੈਲਿਊ ਬਹੁਤ ਪੈਂਦੀ ਆ, ਲਾਈਕ ਬਰਾੜ ਸਰ ਜਿਵੇਂ।
ਤੁਸੀਂ ਜਾਣਦੇ ਹੋ?
ਥੋੜਾ ਥੋੜਾ ਜਾਣਦੀ ਹਾਂ, ਹਾਂਜੀ ਜੀ।
ਵੈਰੀ ਗੁੱਡ ਯਾਰ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਐਕਚੁਅਲ 'ਚ ਮੈਨੂੰ ਲੱਗਦਾ ਕੀ ਹੁੰਦਾ ਵੀ ਜਿਵੇਂ ਹੁਣ ਅਸੀਂ ਇਕੱਠੇ ਥੀਏਟਰ ਕੀਤਾ ਹੈ ਨਾ, ਅਸੀਂ ਉਹ ਵਾਲੀ ਜਰਨੀ ਤੋਂ ਇਹ ਵਾਲੀ ਜਰਨੀ ਤੱਕ ਅਸੀਂ ਸਾਰਾ ਦੇਖੀ ਹੈ ਜਰਨੀ ਕਿ ਕੀ ਰਹੀ, ਇਸ ਲਈ ਸਾਨੂੰ ਇੱਕ ਦੂਸਰੇ ਤੋਂ ਜ਼ਿਆਦਾ ਪ੍ਰਾਊਡ ਜਾਂ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਯਾਰ ਉਹ ਵੀ ਟਾਈਮ ਦੇਖਿਆ ਸੀ ਆਪਾਂ ਯਾਰ, ਤੇ ਹੁਣ ਅੱਜ ਅਸੀਂ, ਹੈ ਨਾ।
ਹਾਂ, ਜਰਨੀ ਜੀ। ਹਾਂ ਜੀ,
ਹਾਂ, ਆ ਵੀ ਟਾਈਮ ਵੇਖ ਰਹੇ ਹਾਂ
ਹੈ ਨਾ।
ਹਾਂ, ਔਰ ਅਸੀਂ ਅੱਗੇ ਵੀ ਇਹੀ, ਜਦੋਂ ਅਸੀਂ ਹੁਣ ਵੀ ਇਕੱਠੇ ਹੁੰਦੇ ਹਾਂ, ਅਸੀਂ ਭੈਣ ਭਰਾ ਇਹੋ ਹੀ ਬੈਠ ਕੇ ਗੱਲ ਕਰਦੇ ਹਾਂ ਕਿ ਯਾਦ ਹੈ ਨਾ ਉਹ, ਯਾਦ ਹੈ ਨਾ ਉਹ।
ਹਮੇਸ਼ਾ ਉਹ ਗੱਲ ਕਰ,
ਫਿਰ ਅਸੀਂ ਅੱਗੇ ਵੀ ਇਹੀ ਮੈਨੀਫੈਸਟ ਕਰਦੇ ਕਿ ਹਾਂ ਯਾਰ, ਅੱਗੇ ਤੇ ਅਸੀਂ ਕਿਆ ਨਿਊਯਾਰਕ ਜਾਂ ਇਹ ਹੈ ਨਾ ਵੀ, ਹਾਂ, ਕਿ ਅਸੀਂ ਤੇ ਬਹੁਤ ਕੁਝ ਇੰਜੋਏ ਕਰਨਾ ਜੇ ਲਾਈਫ, ਪੂਰਾ ਵਰਲਡ ਟੂਰ ਕਰਨਾ।
ਮਾਲਕ ਇੱਥੋਂ ਤੱਕ ਲੈ ਕੇ ਆਇਆ। ਸੱਚੀ ਕਰਦੇ ਹਾਂ ਆਪਾਂ ਕਿ ਮਾਲਕ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਓ।
ਜਦੋਂ ਇਕੱਠੇ ਬਹਿੰਦੇ ਹੋ ਆਹ ਗੱਲਾਂ ਕਰਦੇ ਹੋ, ਡੈਫੀਨਿਟਲੀ ਉਹ ਵੀ ਟਾਈਮ ਦੇਖਿਆ ਤੇ ਆਹ ਵੀ ਟਾਈਮ ਦੇਖਿਆ, ਬਟ ਉਸ ਵਿਚਾਲੇ ਬਹੁਤ ਚੀਜ਼ਾਂ ਹੁੰਦੀਆਂ ਰਹਿੰਦੀਆਂ ਜ਼ਿੰਦਗੀ ਦੇ ਵਿੱਚ। ਸੋ ਜਦੋਂ ਜਿਹੜੇ ਸੁੱਖ ਦੁੱਖ ਹੁੰਦੇ ਉਹ ਵੀ ਬੈਠ ਕੇ ਸਾਂਝੇ ਕਰਦੇ ਹੋ ਸੈੱਟ ਤੇ?
ਬਿਲਕੁਲ
ਕਦੀ ਐਦਾਂ ਹੋਇਆ, ਜਾਂ ਉਹ ਨਹੀਂ ਪੁੱਛਾਂਗੀ ਕਿਹੜੇ ਆਰਟਿਸਟ ਨੇ ਕੀ ਕਿਹਾ, ਬਟ ਉਹ ਚੀਜ਼ਾਂ ਵੀ ਹੁੰਦੀਆਂ ਵੀ ਤੁਸੀਂ ਇਹਨਾਂ ਨੂੰ ਕਹਿੰਦੇ ਹੋ ਲਾਈਕ ਉਹ ਗੱਲ ਚੰਗੀ ਨਹੀਂ ਹੋਈ, ਜਾਂ ਤੁਸੀਂ ਕਹਿੰਦੇ ਹੋ, ਹੁੰਦਾ ਐਦਾਂ, ਹੈ ਨਾ?
ਬਿਲਕੁਲ ਬਿਲਕੁਲ ਯਾਰ, ਆਫ ਕੋਰਸ, ਆਫ ਕੋਰਸ ਹੁੰਦਾ ਹੈ, ਹਾਂ।
ਕਿਉਂਕਿ ਭੈਣ ਭਰਾ ਦਾ ਹੈ ਨਾ ਰਿਸ਼ਤਾ, ਉਹ ਬੌਂਡ ਚੱਲਦੇ ਰਹਿੰਦਾ।
ਹਾਂ, ਭੈਣ ਭਰਾਵਾਂ ਦਾ ਬਈ ਸੁੱਖ ਦੁੱਖ ਤੇ ਚੱਲਦਾ ਹੀ ਹੈ ਫਿਰ। ਤੇ ਜੇ ਮੈਨੂੰ ਕੋਈ ਗੱਲ ਬੁਰੀ ਲੱਗ ਗਈ ਜਾਂ ਵਧੀਆ ਵੀ ਲੱਗੀ, ਅਸੀਂ ਉਹ ਵੀ ਡਿਸਕਸ ਕਰਦੇ ਹਾਂ ਕਿ ਵੀ ਯਾਰ ਅੱਜ ਕਿੰਨਾ ਮਜ਼ਾ ਆਇਆ ਯਾਰ।
ਤੇ ਮੈਂ ਨੇਹਾ ਨੂੰ ਕਹਿ ਦਿੰਦਾ, ਨੇਹਾ ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ।
ਹਾਂ।
ਹਾਂ,
ਕੋਈ ਗੱਲ ਨਹੀਂ ਨੇਹਾ, ਸਭ ਠੀਕ ਹੋ ਜਾਣਾ, ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਸਵੇਰੇ ਠੀਕ ਹੋ ਜਾਣਾ, ਕੋਈ ਗੱਲ
ਇਹਨਾਂ ਦੀ ਕਿਹੜੀ ਗੱਲ ਤੁਹਾਨੂੰ ਨਹੀਂ ਚੰਗੀ ਲੱਗਦੀ, ਪਹਿਲਾਂ ਮੈਨੂੰ ਦੱਸੋ, ਕੋਈ ਵੀ ਜਿਹੜੀ ਹੋਵੇ ਤੁਸੀਂ ਮੂੰਹ ਤੇ ਬੋਲ ਦਿੰਦੇ ਹੋ ਜਾਂ ਬੋਲਣੀ ਚਾਹੁੰਦੇ ਹੋ?
ਨਹੀਂ। ਐਸੀ ਕੋਈ ਗੱਲ ਨਹੀਂ, ਸਾਰੀਆਂ ਹੀ ਚੰਗੀਆਂ ਨੇ।
ਆ ਦੇਖਿਆ, ਤੁਸੀਂ ਦੱਸੋ ਇਹਨਾਂ ਦੀ ਕੋਈ ਗੱਲ।
ਸਾਰੀਆਂ ਹੀ ਚੰਗੀਆਂ ਨੇ ਯਾਰ।
ਦੇਖਿਆ, ਸੇਮ ਆਨਸਰ ਨਹੀਂ ਦੇਣਾ ਨਾ, ਭੈਣ ਭਰਾਵਾਂ ਦੇ ਵਿੱਚ ਤਾਂ ਲੜਾਈਆਂ ਹੀ ਬਹੁਤ ਹੁੰਦੀਆਂ।
ਦੇਖ ਕੋਈ ਨਹੀਂ, ਕੋਈ ਬੁਰੀ ਗੱਲ ਹੋਵੇ ਤੇ ਬੰਦਾ ਦੱਸੇ, ਸੱਚੀ ਨਹੀਂ ਕੋਈ ਇਦਾਂ ਦੀ ਗੱਲ।
ਲੜਾਈਆਂ ਸਾਡੀਆਂ ਏਦਾਂ ਦੀਆਂ ਲੜਾਈਆਂ ਨਹੀਂ ਨਾ ਹੁੰਦੀਆਂ, ਸਾਡੀਆਂ ਲੜਾਈਆਂ ਤੇ
ਲੜਾਈਆਂ ਕਿਵੇਂ ਦੀਆਂ ਹੁੰਦੀਆਂ?
ਲੜਾਈ ਹੁੰਦੀ, ਕੋਈ ਗੱਲ ਬੁਰੀ ਉਨੀ ਇੱਕੀ ਹੋ ਜਾਏ ਤੇ
ਹੁੰਦੀਆਂ ਹੀ ਨਹੀਂ ਲੜਾਈਆਂ, ਹਨਾ, ਬਸ
ਭੈਣ ਭਰਾਵਾਂ ਨੇ ਵਾਲ ਵੂਲ ਨਹੀਂ ਪੱਟੇ ਕਦੇ ਇੱਕ?
ਚਪੇੜਾ ਚਪੂੜਾ ਇਕੱਠੇ ਹੀ
ਉਹ ਮਾੜਾ ਮੋਟਾ ਚੱਲਦਾ, ਵਾਲ ਵੂਲ ਨਹੀਂ ਆਉਂਦੇ ਪੁੱਟੇ। ਕੋਈ
ਹੈਨਾ?
ਵਾਲ ਨਹੀਂ ਟਰਾਈ ਕੇ ਤੇ
ਨੀ, ਕਰਾਂਗੇ ਟਰਾਈ ਇਹ ਵੀ ਅਗਲੀ
ਅੱਛਾ,
ਚਪੇੜਾ ਚਪੂੜਾ ਕਰ ਲਈ।
ਲੜਾਈ 'ਚ ਭਾਈ।
ਚਲੋ ਹੁਣ ਅੱਗੇ ਚੱਲਦਾ ਹੈ ਨਾ। ਹਾਂਜੀ, ਇੱਕ ਵੀਡੀਓ ਮੈਂ ਤੁਹਾਡੀ ਹੋਰ ਦੇਖੀ ਸੀਗੀ, ਤੁਸੀਂ ਬੱਸ ਦੇ ਵਿੱਚ ਬੈਠੇ, ਪੂਰੀ ਸਟਾਰ ਕਾਸਟ ਆ, ਤੁਸੀਂ ਗਾ ਰਹੇ ਹੋ, ਉਹ ਇੰਨੀ ਵਾਇਰਲ ਹੋਈ ਨਾ ਤੁਹਾਡੀ ਐਜ਼
ਹਾਂਜੀ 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 ਹਾਂ
ਬਹੁਤ ਜ਼ਿਆਦਾ,
ਵੈਲ, ਹਨਾ, ਬਹੁਤ ਵਾਇਰਲ
ਯਾਰ, ਬਹੁਤ ਵਾਇਰਲ ਹੋ
ਬਹੁਤ ਜ਼ਿਆਦਾ,
ਹੋਈ ਹੈ ਨਾ।
ਗਈ।
ਬਹੁਤ ਬਹੁਤ। ਸਾਰੇ ਬਸ ਬੈਠੇ, ਫਿਰ ਬੈਠੇ ਬੈਠੇ ਗੱਲ ਸ਼ੁਰੂ ਹੋਈ,
ਹਾਈ ਸਰ।
ਹਾਂ
ਨੇਹਾ ਸੁਣਾ ਯਾਰ, ਨੇਹਾ ਨੇਹਾ ਕੁਛ ਗਾ ਯਾਰ।
ਤੇ ਫਿਰ ਹਾਂ, ਫਿਰ ਬਸ ਏਦਾਂ ਹੀ ਗਾਣੇ ਸ਼ੁਰੂ ਹੋ ਗਏ, ਫਿਰ ਅਸੀਂ
ਉਹ ਗਾਣਾ ਅੱਛਾ ਬਣਾਈ ਉਦਾਂ ਹੀ ਇੱਕ ਵੀਡੀਓ ਸੀਗੀ।
ਹਾਂ,
ਹਾਂ, ਨਹੀਂ, ਨਾਰਮਲੀ
ਨਾਰਮਲੀ
ਵੈਰੀ ਨਾਰਮਲ।
ਹਾਂ,
ਨਾਰਮਲੀ ਕਿ ਫਿਲਮ ਦੇ ਸੈੱਟ ਤੇ ਸ਼ੂਟ ਚੱਲਦਾ ਪਿਆ।
ਲੱਗ ਵੀ ਪ੍ਰੋਪਰ ਉੱਧਰ ਆ ਕਿ
ਹਾਂ,
ਹਾਂ ਹਾਂ
ਸ਼ੂਟ ਚੱਲਦਾ ਪਿਆ, ਥੋੜਾ ਜਿਹਾ ਫ੍ਰੀ ਹੋ ਕੇ ਬੈਠੇ
ਫ੍ਰੀ ਹੋ
ਹਾਂ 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 ਹਾਂ।
ਹੋਵੋਗੇ ਤੁਸੀਂ ਐਂਡ ਮਹਿਫਲ ਜੀ ਲੱਗ ਗਈ, ਮਹਿਫਲ ਜੀ ਲੱਗ ਗਈ।
ਕੇ ਬੈਠੇ ਆ, ਮਹਿਫਲ ਜੀ ਲੱਗ ਗਈ। ਉਹ ਬਸ ਰਿਕਾਰਡ ਕਰ ਲਈ ਧੀਰਜ ਬਾਈ ਨੇ ਤੇ ਉਹ ਪਾਤੀ ਤੇ ਬਸ ਉਹ।
ਇਹ ਮਹਿਫਲ ਥੋੜੀ ਜਿਹੀ ਇੱਥੇ ਵੀ ਲਾ ਦਿਓ, ਉਹ ਬਹੁਤ ਪਿਆਰੀ ਵੀਡੀਓ ਆ, ਬਹੁਤ ਸੋਹਣੀ ਲੱਗਦੀ ਹੈ।
ਤੇਰੇ ਬਿਨ ਸਾਨੂੰ ਸੋਹਣਿਆ ਕੋਈ ਹੋਰ ਨਹੀਂ ਲੱਭਣਾ, ਜੋ ਦੇਵੇ ਰੂਹਾਂ ਨੂੰ ਸਕੂਨ, ਚੁੱਕੇ ਜੋ ਨਖਰਾ ਮੇਰਾ। ਵੇ ਮੈਂ ਸਾਰੇ ਘੁੰਮ ਕੇ ਵੇਖਿਆ, ਅਮਰੀਕਾ, ਰੂਸ, ਮਲੇਸ਼ੀਆ, ਨਾ ਫਰਕ ਸੀ, ਹਰ ਕਿਸੇ ਦੀ ਕੋਈ ਸ਼ਰਤ ਸੀ।
ਆਹਾ
ਕੋਈ ਮੰਗਦਾ ਮੇਰਾ ਸੀ ਸਮਾਂ, ਕੋਈ ਹੁੰਦਾ ਸੂਰਤ ਤੇ ਫਿਦਾ, ਕੋਈ ਮੰਗਦਾ ਮੇਰੀ ਸੀ ਵਫਾ, ਨਾ ਮੰਗਦਾ ਮੇਰੀਆਂ ਬਲਾ। ਕੀ ਤੇਰੇ ਬਿਨ ਹੋਰ ਨਾ ਕਿਸੇ ਮੰਗਣੀ ਮੇਰੀਆਂ ਬਲਾ।
ਆਹਾ,
ਬਸ ਜੀ ਬਸ, thank you.
ਕੀ ਬਾਤ ਹੈ ਜੀ, ਕੀ ਬਾਤ ਹੈ। ਬਹੁਤ ਸੋਹਣਾ ਗਾਉਂਦੇ ਹੋ। I think ਗਾਇਕ ਬਣਨਾ ਚਾਹੁੰਦੇ ਸੀ ਬਟ ਇੰਡਸਟਰੀ ਇੱਧਰ ਲਈ ਆਈ।
ਨਹੀਂ, ਮੈਂ ਬਿਲਕੁਲ, ਮੈਂ ਐਕਟਰ ਤੋਂ ਪਹਿਲਾਂ ਸਿੰਗਰ ਹੀ ਹਾਂ। I am post graduate in music vocal.
ਹਾਂਜੀ, music, yes, I know, I know. ਜੀ ਜੀ ਜੀ।
ਹਾਂ, ਤੇ ਇਸ ਲਈ ਮੇਰੀ ਫਸਟ ਪ੍ਰਾਇਓਰਿਟੀ ਆਲਵੇਜ਼ ਸਿੰਗਿੰਗ ਹੀ ਰਹੇਗੀ।
ਬਟ ਸਾਨੂੰ ਤੁਸੀਂ ਮਤਲਬ ਕਿ ਅਸੀਂ ਤੁਹਾਨੂੰ as an actor best ਮੰਨਦੇ ਆ ਅਸੀਂ, ਐਜ਼ ਐਨ ਆਡੀਅੰਸ।
ਐਜ਼ ਐਨ ਐਕਟਰ ਤੁਸੀਂ actor, ਕਿਉਂਕਿ ਤੁਸੀਂ ਪਹਿਲੀ ਵਾਰੀ ਇਹਨਾਂ ਨੂੰ ਐਜ਼ ਐਨ ਐਕਟਰ ਹੀ ਵੇਖਿਆ।
ਬਸ
ਹਾਂ, ਯੈਸ,
ਮੈਂ ਨੇਹਾ ਨੂੰ ਐਜ਼ ਸਿੰਗਰ ਵੀ ਵੇਖਿਆ ਪਹਿਲਾਂ, ਬਾਅਦ ਚ ਐਕਟਿੰਗ ਕਰਦੇ ਵੀ ਵੇਖਿਆ, ਦੋਨੇ ਚੀਜ਼ਾਂ।
ਹਾਂ,
ਹੁਣ ਅਸਲ 'ਚ ਕੀ ਹੈ ਕਿ ਉਹਨੇ ਆਡੀਅੰਸ ਨੂੰ ਪਹਿਲਾਂ ਆਪਣਾ ਫੇਸ ਇਹ ਦਿਖਾਤਾ ਐਜ਼ ਐਨ ਐਕਟਰ
ਹਾਂ,
ਐਕਟਿੰਗ ਵਾਲਾ, ਹਾਂ, ਐਕਟਿੰਗ ਵਾਲਾ ਉਹ ਦਿਖਾਇਆ
ਵਾਲਾ।
ਜੇ
ਹੈ ਨਾ,
ਆਹ ਚੱਕਰ ਹੈ।
ਸ਼ਾਇਦ ਸਿੰਗਿੰਗ ਵਾਲਾ ਪਹਿਲੇ ਦਿਖ ਜਾਂਦਾ ਤੇ ਫਿਰ ਤੁਸੀਂ ਅੱਜ ਮੈਨੂੰ ਬਿਲਕੁਲ ਯਾਰ ਦੇਖੋਗੇ ਯਾਰ, ਬਸ ਆਨੇ
ਉਹ ਵੀ ਫੇਸ ਦੇਖਾਂਗੇ ਅਸੀਂ ਜਲਦੀ।
ਜਲਦੀ ਜਲਦੀ ਆ ਜਾ,
ਵਾਲਾ ਹੈ ਟਾਈਮ ਯਾਰ।
ਠੀਕ ਹੈ,
ਆਨੇ ਵਾਲਾ।
ਹਾਂ, thank you ਜੀ, thank you.
all the very very best. Thank you so much for the time. Thank you so much.
Okay ਜੀ, thank you, ਸਤਿ ਸ਼੍ਰੀ Akal.
Thank you ਜੀ, thank you so much, thank you.